ਸਤਨਾਮ ਸਤਨਾਮ ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅਖਰ ਬੋਲ ਦੇ ਭਾਗ 114 ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ ਲੋ ਜੀ ਸਰਵਣ ਕਰੋ ਪਹਿਲਾ ਗੁਰ ਸ਼ਬਦ ਵਿਚਾਰ ਦੂਸਰਾ ਅੱਜ ਦਾ ਵਿਚਾਰ ਬਾਬਾ ਜੀ ਦੇ ਟੋਟਕੀ ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ ਪਹਿਲਾ ਗੁਰ ਸ਼ਬਦ ਵਿਚਾਰ ਏਕ ਓੰਕਾਰ ਸਤਿਗੁਰ ਪ੍ਰਸਾਦ ਜਿਉ ਜਿਉ ਤੇਰਾ ਹੁਕਮ ਤਿਵੇਂ ਤੇ ਹੋਵਣਾ ਜਾ ਜਾ ਰੱਖੇ ਆਪ ਤਹ ਜਾਏ ਖਲੋਵਣਾ ਇਹ ਪ੍ਰਭੂ ਜਗਤ ਵਿੱਚ ਉਸੇ ਤਰ੍ਹਾਂ ਵਰਤਾਰਾ ਵਰਤਦਾ ਹੈ ਜਿਵੇਂ ਤੇਰਾ ਹੁਕਮ ਹੁੰਦਾ ਹੈ ਜਿੱਥੇ ਜਿੱਥੇ ਤੂੰ ਆਪ ਜੀਵਨ ਰੱਖਦਾ ਹੈ ਉੱਥੇ ਹੀ ਜੀਵ ਜਾ ਖਲੋਂਦੇ ਹਨ ਆਫ ਯੂ ਸੋ ਐਜ਼ ਇਜ਼ ਦਾ ਹੁਕਮ ਆਫ ਯੋਰ ਕਮਾਂਡ ਸੋ డు ਥਿੰਗ ਹਾਸ ਹੈਪਨ ਵੇਰ ਐਵਰ ਯੂ ਕੀਪ ਮੀ ਦੇਰ ਆਈ ਗੋ ਐਂਡ ਸਪੈਂਡ ਅੱਜ ਦਾ ਵਿਚਾਰ ਨਫ਼ਰਤ ਦੇ ਸ਼ਹਿਰ ਵਿੱਚ ਚਲਾਕੀਆਂ ਦੇ ਡੇਰੇ ਹਨ ਜਿੱਥੇ ਉਹ ਲੋਕ ਰਹਿੰਦੇ ਹਨ ਜੋ ਤੁਹਾਡੇ ਮੂੰਹ ਤੇ ਤੁਹਾਡੇ ਹਨ ਅਤੇ ਮੇਰੇ ਮੂੰਹ ਤੇ ਮੇਰੇ ਹਨ ਬਾਬਾ ਜੀ ਦੇ ਟੋਟਕੇ ਕੀ ਤੁਹਾਨੂੰ ਪੌੜੀਆਂ ਚੜਨ ਵੇਲੇ ਸਾਹ ਚੜਦਾ ਮਹਿਸੂਸ ਹੁੰਦਾ ਹੈ ਹਰ ਰੋਜ਼ ਸਵੇਰੇ 5 ਕਿਸ਼ਮਿਸ਼ ਅਤੇ ਇੱਕ ਚਮਚ ਸ਼ਹਿਦ ਖਾਓ ਫੇਫੜੇ ਮਜ਼ਬੂਤ ਹੋਣਗੇ ਅਤੇ ਸਾਹ ਚੜਨਾ ਘੱਟ ਜਾਵੇਗਾ ਬਾਬਾ ਜੀ ਦਾ ਸੁਨੇਹਾ ਆਤਮਿਕ ਸ਼ਾਂਤੀ ਲਈ ਭੁਰ ਸ਼ਬਦ ਵਿਚਾਰ ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ ਮਿੱਤ ਸਰਵਨ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ ਰਿਸ਼ਤੇ ਹੀ ਰਿਸ਼ਤੇ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਕੈਨੇਡਾ ਅਮਰੀਕਾ ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲੀ ਨਸੀਬ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ ਪਹਿਲਾ ਬਾਇਓ ਡਾਟਾ ਸਾਨੂੰ ਭੇਜੋ ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਤੇ ਨਾਲ ਸਿੱਧੀ ਗੱਲ ਕਰੋ ਜੀ ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤੇ ਲਈ ਸਾਡੀ ਵੈਬਸਾਈਟ www.babajishaadi.com ਖੁਸ਼ਖਬਰੀ ਖੁਸ਼ਖਬਰੀ ਨਿਤਨਾਵੇਂ ਅਗਲੇ ਇਹਨਾ ਨੀਲੇ ਪੇਜਾ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਪਰਿ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓ ਡਾਟਾ ਹੇਠਾਂ ਦਿੱਤੇ ਨੰਬਰ ਤੇ ਵਟਸਐਪ ਕਰੋ ਜੀ ਨੋਟ ਤੁਹਾਨੂੰ ਇਹਨਾ ਨੀਲੇ ਪੇਜਾ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ WhatsApp ਮੈਸੇਜ ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ਆਈਡੀ ਨੰਬਰ ਭੇਜੋ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਜੋ ਕਿ ਸਾਡੇ ਰਿਕਾਰਡ ਵਿੱਚ ਹੈ ਆਪ ਜੀ ਨੂੰ ਦੇਵਾਂਗੇ ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ ਧੰਨਵਾਦ ਜੀ I'm <laughs> ਸਰੰਗੀਪੜੀ ਖੋਲ ਹਾ ਕਿਸੇ ਚੀਜ਼ ਦੀ ਤੋੜ ਨਾ ਰਹਿਂ ਪਈ ਕਿਸੇ ਚੀਜ਼ ਦੀ ਤੋੜ ਨਾ ਰਹਿਂਦੀ ਕਿਸੇ ਚੀਜ਼ ਦੀ ਤੋੜ ਨਾ ਰਹਿਂ ਹਾ ਕਿਸੇ ਚੀਜ਼ ਦੀ ਹੋ ਮੰਗੀਆਂ ਮੋਰਾਂ ਤਰਨਾਟਿਆ ਕਿ ਤੂੰ ਵੀ ਤਰ ਜਾ ਪਿਆ ਰਿਆ ਜਰਨੀ ਰੱਖ ਬੰਦੇ ਸੀਸ ਗੁਰਾਂ ਦੀ ਜਰਨੀ ਰੱਖ ਬੰਦੇ ਤੇਰੀ ਦੁੱਖਾਂ ਦੀ ਮੰਜ਼ਲ ਸਭ ਦੂਰ ਹੋ ਜਾ ਬੋਨਾ ਮੇਰੀਆਂ ਚੋਂ ਇੱਕ ਵਿੱਚ ਬਹਿ ਜਾ ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ ਵੀਡੀਓ ਪਸੰਦ ਆਈ ਇਸ ਨੂੰ ਲਾਈਕ ਅਗਰ ਸ਼ੇਅਰ ਜੋ ਕਰੋ ਜੀ ਬਾਬਾ ਜੀ ਚੈਨਲ ਤੇ ਨਿਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ ਤਨਵਾਦ ਸ਼ੁਕਰੀਆ